ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦੇਵ ਸਿੰਘ ਹੈ। ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਹਾਂ ਅਤੇ ਮੈਨੂੰ ਬਤੌਰ ਫਾਇਰ ਬ੍ਰਿਗੇਡ ਦੇ ਵਿੱਚ ਡਰਾਈਵਰ ਆਪਰੇਟਰ ਵਜੋਂ ਜੁਆਇਨਿੰਗ ਮਿਲੀ ਹੈ। ਮੈਨੂੰ ਪਤਾ ਲੱਗਾ ਸੀ ਕਿ ਕੁਝ ਸਮਾਂ ਪਹਿਲਾਂ ਫਾਇਰ ਬ੍ਰਿਗੇਡ ਦੀ ਭਰਤੀ ਆਈ ਹੈ ਅਤੇ ਮੈਂ ਇਸ ਦਾ ਔਨਲਾਈਨ ਫਾਰਮ ਫਿਲ ਕੀਤਾ ਅਤੇ ਫਿਜ਼ੀਕਲ ਟਰਾਇਲ ਦਿੱਤਾ ਅਤੇ ਜੋ ਕਿ ਮੈਂ ਦੋਨਾਂ ਵਿੱਚੋਂ ਕੁਆਲੀਫਾਈਡ ਹੋਇਆ ਅਤੇ ਉਸ ਤੋਂ ਬਾਅਦ ਮੇਰੀ ਜੁਆਇਨਿੰਗ ਹੋਈ ਹੈ ਅਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਨੌਕਰੀ ਦਿੱਤੀ ਹੈ।
ਕਿ ਮਿਹਨਤ ਤੋਂ ਵੱਡੀ ਪੌੜੀ ਹੋਰ ਕੋਈ ਨਹੀਂ। ਸੋ ਮਿਹਨਤ ਵਾਲੀਆਂ ਪੌੜੀਆਂ ਰਾਹੀਂ ਚੜ੍ਹੋ, ਅਗਲੀਆਂ ਛੱਤਾਂ, ਅਗਲੀਆਂ ਮੰਜ਼ਿਲਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ।
ਪਹਿਲਾਂ ਵੀ ਮੈਂ ਬਹੁਤ ਟਰਾਈ ਕਰਦਾ ਰਿਹਾ ਸੀ, ਪਰ ਇਸ ਵਾਰ ਮੇਰੀ ਪੂਰੀ ਇਮਾਨਦਾਰੀ ਨਾਲ ਮੈਰਿਟ ਦੇ ਆਧਾਰ 'ਤੇ ਮੇਰੀ ਬਿਨਾਂ ਕਿਸੇ ਸਿਫਾਰਿਸ਼ ਤੋਂ ਮੇਰੀ ਜੁਆਇਨਿੰਗ ਹੋਈ ਜੇ। ਸਿਰਫ ਢਾਈ ਸੌ ਰੁਪਈਆ ਦੀ ਔਨਲਾਈਨ ਫੀਸ ਪੇ ਕੀਤੀ, ਬਸ ਉਹਦੇ ਆਧਾਰ 'ਤੇ ਹੀ ਮੈਨੂੰ ਮਿਲੀ ਹੈ, ਜੋ ਕਿ ਮੇਰੀ ਉਮਰ ਵੀ ਇਕੱਤੀ ਸਾਲ ਹੋ ਚੁੱਕੀ ਸੀ, ਲਾਸਟ ਸਟੇਜ ਹੈਗੀ ਸੀ। ਜੇ ਮੇਰੇ ਕੋਲ ਹੁਣ ਚਾਂਸ ਮਿਸ ਹੋ ਜਾਂਦਾ ਤਾਂ ਮੇਰਾ ਬਹੁਤ ਮੁਸ਼ਕਲ ਹੋਣੀ ਸੀ ਮੈਨੂੰ।
ਅਸੀਂ ਤੁਹਾਨੂੰ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ, ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੂੰ ਇਨਸਾਫ ਦੇਣਾ, ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ, ਉਹਦੀ ਕੋਈ ਕੀਮਤ ਨਹੀਂ।
ਨੇ ਨਾ ਮੇਰੇ ਆਪਦੇ ਟਰੱਕ ਹੈਗੇ ਸੀ, ਮੈਂ ਆਪਣੇ ਟਰੱਕ ਚਲਾਉਂਦਾ ਸੀ ਅਤੇ ਪਰ ਉਹ ਬਾਹਰ ਅੰਦਰ ਜਾਂਦੇ ਸੀ, ਥੋੜ੍ਹਾ ਰਿਸਕੀ ਹੁੰਦਾ ਸੀ, ਚੌਵੀ ਚੌਵੀ ਘੰਟੇ ਕੰਮ ਕਰਨਾ ਅਤੇ ਬੁਰਾ ਹਾਲ ਸੀ। ਅਤੇ ਪਰ ਹੁਣ ਮੈਂ ਆਪਣੀ ਤਿਆਰੀ ਪੂਰੀ ਪ੍ਰੋਪਰ ਕਰਕੇ ਅਤੇ ਟੈਸਟ ਕਲੀਅਰ ਕੀਤਾ, ਸਾਰਾ ਰਿਟਨ ਟੈਸਟ ਕਲੀਅਰ ਕੀਤਾ, ਫਿਜ਼ੀਕਲ ਟਰਾਇਲ ਪਾਸ ਕੀਤਾ ਅਤੇ ਮੈਨੂੰ ਇੱਥੇ ਬਤੌਰ ਜੁਆਇਨਿੰਗ ਡਰਾਈਵਰ ਆਪਰੇਟਰ ਦੀ ਮਿਲੀ ਹੈ ਫਾਇਰ ਬ੍ਰਿਗੇਡ ਡਿਪਾਰਟਮੈਂਟ ਵਿੱਚ। ਅੱਠ ਘੰਟੇ ਮੇਰੀ ਡਿਊਟੀ ਹੁੰਦੀ ਹੈ ਜੇ ਅਤੇ ਸਰਕਾਰ ਦੇ ਨਾਲ ਮੈਂ ਮੋਢੇ ਨਾਲ ਮੋਢਾ ਜੋੜ ਕੇ ਆਪਣੀ ਡਿਊਟੀ ਪੂਰੇ ਫਰਜ਼ ਨਾਲ, ਇਮਾਨਦਾਰੀ, ਤਨਦੇਹੀ ਨਾਲ ਨਿਭਾਵਾਂਗਾ ਅਤੇ ਮੈਂ ਪੰਜਾਬ ਸਰਕਾਰ ਦਾ ਅਤੇ ਸੀ ਐਮ ਮਾਨ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।